ਦਿਲਜੀਤ ਦੋਸਾਂਝ ਜਦੋਂ ਵੀ ਕੋਈ ਵੀਡੀਓ ਪਾ ਦਿੰਦਾ, ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਅੰਬਾਨੀਆਂ ਦੇ ਵਿਆਹ 'ਚ ਗਿਆ ਤਾਂ ਉੱਥੇ ਵੀ ਜਿਹੜੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਸੀ, ਉਹਨਾਂ ਦੇ ਉੱਤੇ ਬੋਲ ਕੇ ਬੀਓ ਕਰਕੇ ਬੜੀ ਸੋਹਣੀ ਤਰੀਕੇ ਦੇ ਨਾਲ ਐਡਿਟ ਕਰਕੇ ਪਾਈ ਹੈ ਵੀਡੀਓ ਤੇ ਹਾਸੇ ਮਜ਼ਾਕ ਦੇ ਵਿੱਚ ਗੱਲਾਂ ਕੀਤੀਆਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀਆਂ। ਪਹਿਲਾਂ ਵੀਡੀਓ ਦਿਖਾਉਂਦੇ ਆ, ਵੀਡੀਓ ਨੂੰ ਪਹਿਲਾਂ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਦਿਓ ਕਿ ਜਿਹੜੇ ਕਹਿੰਦੇ ਸੀ ਨਾ ਦਿਲਜੀਤ ਐਵੇਂ ਹੀ ਵਗ ਗਿਆ ਉੱਥੇ ਵਿਆਹ ਤੇ, ਦਿਲਜੀਤ ਨੇ ਜਿਹੜੀ ਗੱਲਾਂ ਕਹੀਆਂ ਹੁਣ ਤੁਹਾਨੂੰ ਪਤਾ ਲੱਗ ਜੂਗਾ ਵੀ ਦਿਲਜੀਤ ਨੇ ਪਰਫਾਰਮੈਂਸ ਜਿਹੜੀ ਦਿੱਤੀ ਆ ਨਾ ਉੱਥੇ ਸਾਰਿਆਂ ਦਾ ਦਿਲ ਜਿੱਤ ਲਿਆ ਤੇ ਗੱਲਾਂ ਕੀ ਕਹੀਆਂ ਨੇ, ਆਹ ਵੀਡੀਓ ਸੁਣਦੇ ਆ ਪੂਰੀ ਵੀ ਹਾਸੇ ਮਜ਼ਾਕ ਦੇ ਵਿੱਚ ਕਿਹਨੂੰ ਕਿਹਨੂੰ ਕੀ ਕੀ ਜਵਾਬ ਦਿੱਤਾ। ਆਓ ਦੇਖਦੇ ਆ ਪੂਰੀ ਵੀਡੀਓ ਇਹ ਜਿਹੜੀ ਉਹਨਾਂ ਨੇ ਬਲੌਗ ਦੇ ਵਿੱਚ ਪਾਈ ਆ।
ਲੈ ਬਈ ਬੰਨ੍ਹ ਕੇ ਪੋਚਵੀਆਂ ਪੱਗਾਂ ਮੁੰਡੇ ਛਾ ਗਏ ਓਏ। ਓ ਮੈਂ ਕਿਹਾ ਇੱਧਰ ਨੂੰ ਮੂੰਹ ਕਰ ਲਾ, ਓ ਪੰਜਾਬੀ ਆ ਗਏ ਓਏ।
ਆਹ ਦੇਖੋ।
ਅਨੰਤ ਵੀਰੇ ਸਤਿ ਸ੍ਰੀ ਅਕਾਲ। ਲੈ ਬਈ ਕਰੀਨਾ ਕਪੂਰ ਨੇ ਲੰਬੀ ਬਾਂਹ ਕੱਢ ਕੇ ਚੱਕਤੀ ਬੋਲੀ। ਉਧਰ ਕਰਿਸ਼ਮਾ ਕਪੂਰ ਕਹਿੰਦੀ ਦਸਾਂਝ ਵਾਲਿਆ ਹੌਲੀ ਹੌਲੀ। ਲੈ ਬਈ ਕਿਆਰਾ ਕਟਰੀਨਾ ਕਹਿੰਦੀਆਂ do you know, do you know. ਓ ਦਸਾਂਝ ਵਾਲਾ ਕਹਿੰਦਾ baby I know, I know. ਓ ਰੀਆ ਜੀ ਹੈਪੀ ਬਰਥਡੇ। ਲੈ ਬਈ ਦਸਾਂਝ ਵਾਲੇ ਨੇ ਸੁਰ ਚੱਕ ਤੇ ਤੇ ਉਧਰ ਅਰਜੁਨ ਤੇ ਵਿੱਕੀ ਨੇ ਵੀ ਫਿਰ ਪੱਬ ਚੱਕ ਤੇ। ਆ ਮਾਈਕਰੋਸਾਫਟ ਤੇ ਫੇਸਬੁੱਕ ਵਾਲੇ ਵੀ ਨੱਚ ਪਏ ਨੇ।
ਆਹ ਦੇਖੋ।
ਉਧਰ ਦਸਾਂਝ ਵਾਲਾ ਨਹੀਂ ਭੰਗੜਾ ਪਾਉਣੋਂ ਹਟਦਾ ਤੇ ਸੈਫ ਬਾਈ ਦਾ ਮੁੰਡਾ ਕਹਿੰਦਾ ਕਰਦਾ ਕੀ ਬੋਤੀ ਜੱਟ ਦਾ। ਲੈ ਬਈ ਇੰਡਸਟਰੀ ਦੇ ਕਿੰਗ ਨੱਚ ਰਹੇ ਨੇ। ਇੱਧਰ ਨੰਨਿਆ ਪੰਡਤ ਪਤਾ ਨਹੀਂ ਕੀ ਹੋ ਗਿਆ ਤੇ ਆ ਪਾਪਾਰਾਜ਼ੀ ਨੂੰ ਕੀ ਹੋ ਗਿਆ। ਉਹ ਖਿੱਚ ਲੈ ਫੋਟੋ, ਬਣਾ ਲਾ ਰੀਲ ਬਈ। ਆ ਲੈ ਬਈ ਪਟੌਦੀ ਸਾਹਿਬ ਸਟੇਜ ਤੇ ਆ ਗਏ ਨੇ, ਆ ਗਏ ਨੇ। ਆ ਜੱਫੀਆਂ ਪੈ ਗਈਆਂ ਓਏ। ਹਾਏ ਓਏ ਦਸਾਂਝ ਵਾਲਿਆ, ਪੈ ਗਈਆਂ ਜੱਫੀਆਂ, ਚੱਲ ਠੀਕ ਹੈ। ਆ ਲੈ ਬਈ ਬਾਹਾਂ 'ਚ ਬਾਹਾਂ ਪੈ ਗਈਆਂ, ਨੱਚ ਰਹੇ ਆ। ਆ ਬਹੁਤ ਵਧੀਆ ਮਾਹੌਲ ਬਣਿਆ, ਬੱਲੇ ਤੇਰੇ ਪੰਜਾਬੀ ਮੁੰਡੇ ਛਾ ਗਏ ਓਏ। ਆ ਤੇਰੀ ਕਰ ਦਿਆਂਗੇ ਵੱਟ। ਲੈ ਬਈ ਕਰੀਨਾ ਜੀ ਕਹਿੰਦੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ, ਪਤਾ ਨਹੀਂ ਜੁੰਮਾ। ਲੈ ਬਈ ਕਿਆਰਾ ਜੀ ਵੀ ਆ ਗਏ ਨੇ ਸਟੇਜ ਤੇ, ਅੱਜ ਤੇ ਜੱਫੀਆਂ ਤੇ ਜੱਫੀਆਂ ਹੋਈਆਂ ਪਈਆਂ ਨੇ। ਸਾਂਝਾਂ ਵਾਲਿਆ ਆ ਚੱਕ ਦੇ।
ਆਹ ਦੇਖੋ ਤੁਸੀਂ ਵੀ ਹਾਸੀ ਮਜ਼ਾਕ 'ਚ ਕੱਲੇ ਕੱਲੇ ਕਲਾਕਾਰ, ਕੱਲੇ ਕੱਲੇ ਐਕਟਰ ਬਾਰੇ ਗੱਲਬਾਤ ਕਰਤੀ ਤੇ ਵਿਆਹ 'ਚ ਜਦੋਂ ਆਇਆ ਦਿਲਜੀਤ ਦੋਸਾਂਝ ਤੇ ਲਹਿਰ ਹੀ ਬੰਨ੍ਹਤੀ ਯਾਰ, ਸਾਰਿਆਂ ਦਾ ਦਿਲ ਜਿੱਤ ਕੇ ਲੈ ਗਿਆ। ਤੁਸੀਂ ਜ਼ਰੂਰ ਦੱਸਿਓ ਵੀ ਵੀਡੀਓ ਕਿਵੇਂ ਲੱਗੀ ਜਿਹੜੀ ਆ ਬਣਾਈ ਆ ਨਾ। ਹੁਣ ਪਤਾ ਲੱਗ ਗਿਆ ਵੀ ਜਿਹੜੇ ਦਿਲਜੀਤ ਨੂੰ ਟਰੋਲ ਕਰੀ ਜਾਂਦੇ ਸੀ, ਆਹ ਜਵਾਬ ਦੇਖਿਓ ਤੁਸੀਂ ਵੀ ਆਹ ਵੀਡੀਓ ਦੇ ਵਿੱਚ ਕੀ ਕੁਝ ਲੱਭ ਜਾਂਦਾ ਸਭ ਨੂੰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਵੀਡੀਓ ਨੂੰ ਲਾਈਕ ਕਰਕੇ ਕਰ ਦਿਓ ਸ਼ੇਅਰ। ਧੰਨਵਾਦ।